ਚਪੇੜਾਂ ਮਾਰੂ ਮਾਂ ਦਾ।
ਆਏਂ ਕਿਵੇਂ ਮਾਰੇਗਾ? ਸਾਲਾ ਲੱਗਦਾ ਤੂੰ ਚਪੇੜਾਂ ਮਾਰੇਗਾ, ਹੈਂ? ਤੂੰ ਗੋਲ ਗੱਪੇ ਦੀਆਂ ਰੇੜੀਆਂ ਲਾਉਣਾ ਬਾਜ਼ਾਰ 'ਚ ਕਿ ਤੂੰ ਪਾਪੜੀਆਂ ਦੇ ਚਪੇੜੇ ਮਾਰੇਗਾ?
ਅੱਗੇ ਅਸੀਂ
ਤੇਰੇ ਵਰਗੇ 20 ਕੁੱਟ ਕੇ ਛਿੱਤਰਾਂ ਨਾਲ ਸਿੱਧੇ ਕੀਤੇ, ਬਣਿਆ ਫਿਰਦਾ ਵੈਲੀ ਆਪਦੇ ਆਪ 'ਚ ਵੱਡਾ।
ਅੱਗੇ ਅਸੀਂ
ਆਹੋ, ਪਾਪੜੀ ਖਵਾਉਂਦੇ। ਲਾ ਹੱਥ, ਮੈਂ ਖੜੀ ਆ ਮੇਰੇ ਪੋਤੇ ਨੂੰ, ਬਣਾਵਾਂ ਤੈਨੂੰ ਮੈਂ ਵੱਡਾ ਰੇੜੀ ਵਾਲਾ।
ਪਲੇਟ ਨਾ ਇੱਥੇ ਰੱਖੀਂ, ਨਾਲੇ ਧੋ ਕੇ ਜਾਈਂ ਪਲੇਟ।
ਪਾਪੜੀ ਖਾਣੀ ਆ ਉਹ ਤਾਂ।
ਇਹ ਤਾਂ ਨਵਾਂ ਹੀ ਰੂਲ ਆ। ਮਾਤਾ ਲੈ ਕਹਿੰਦਾ ਕਿ ਭਾਂਡੇ ਧੋ ਲੈ, ਭਾਂਡੇ ਕਾਹਦੇ ਹੋ ਯਾਰ, ਇਹ ਤਾਂ।
ਯਾਰ, ਅਸੀਂ ਤੁਹਾਡੇ ਭਾਂਡੇ ਥੋੜੀ ਮਾਂਜਣੇ ਆ, ਅਸੀਂ ਗੋਲ ਗੱਪਾਂ ਦੀ ਰੇੜੀ ਲਾ ਲਈ ਤਾਂ ਤੁਹਾਡੇ ਭਾਂਡੇ ਮਾਂਜਾਂਗੇ ਅਸੀਂ?
ਹੁਣ ਤੂੰ ਬੋਲਦਾ ਕਿਵੇਂ ਆ?
ਤੁਸੀਂ ਯਾਰ ਬੁਲਾ ਲਿਆਓ, ਬੁਲਾ ਕੇ ਲਿਆਉਣਾ, ਸਾਡੇ ਪੈਸੇ ਦੇ ਕੇ ਜਾਓ, ਨਹੀਂ ਭਾਂਡੇ ਮਾਂਜ ਕੇ ਜਾਓ।
ਤੂੰ ਤਾਂ ਆਇਆ ਨਾ, ਮੈਂ 10 ਜਾਣਿਆਂ ਦੇ ਗਾਹਕ ਤੇ ਤੇਥੋਂ ਹੀ ਕੱਢ ਲੈ ਪੈਸੇ, ਆਏਂ ਨਹੀਂ ਮਿਲਦੇ ਪੈਸੇ, ਪੋਲੇ ਜੇ ਬਣਦੇ 100 ਰੁਪਏ ਦੇ ਚਾਰ ਗੋਲ ਗੱਪੇ, ਲੈ ਕਿੱਥੇ ਸੁਣਿਆ ਇਹ?
ਭਈਏ ਤੁਹਾਨੂੰ 10-10 ਰੁਪਈਆਂ ਦੇ 20 20 ਦੇ ਚਾਰ, ਉਹ ਨਹੀਂ ਸਾਡੇ ਤੋਂ ਬਣਦੇ ਬੁਣਦੇ।
ਉਹਨਾਂ ਨੇ ਸਭ ਵਿਚਾਰਿਆਂ ਨੇ ਕਦੇ ਸਾਡੇ ਨੂੰ ਆਏਂ ਨਹੀਂ ਬੁਰਾ ਬੋਲਿਆ ਸਾਨੂੰ।
ਆਏ ਹੋਏ ਨਹੀਂ, ਚੁੱਪ ਕਰਕੇ ਨਾ ਭਾਂਡੇ ਮਾਂਜ ਕੇ ਜਾ, ਐਵੇਂ ਨਾ।
ਆਏਂ ਕਿਵੇਂ ਮੈਂ?
ਜੱਟਾਂ ਦੀ ਰੇੜੀ ਵੱਜਣੀ ਆ ਇਹ ਆਪਣੀ, ਕਿਸੇ ਨੂੰ ਨੇੜੇ ਨਹੀਂ ਖੰਘਣ ਦੇਣਾ, ਤੂੰ ਵੇਂਹਦਾ ਜਾ।
ਬਾਕੀ ਪੂਰਾ ਭਈਏ ਸਾਰੇ ਭਜਾ ਨੇ।
ਤੜਕੇ ਦੇ ਲੱਗੇ ਪਏ ਆ, ਸਾਰਾ ਟੱਬਰ ਮੁੜਕੋ ਮੁੜਕੀ ਹੋ ਗਏ, ਹੁਣ ਨਹਾ ਕੇ ਆਏ ਆ।
ਹੋਰ।
ਕੰਮ ਕਰਨਾ ਪੂਰੀ ਸਫਾਈ ਨਾਲ ਆਪਾਂ।
ਮੈਂ ਕਿਹਾ ਪੂਰੀ ਵੇਖ।
ਵਧੀਆ ਸਫਾਈ ਨਾਲ ਕੰਮ ਕਰਨਾ ਆਪਾਂ।
ਪੂਰੀ ਨਾ ਵੇਖੀ ਜਾ ਯਹੀ।
ਇੱਕ ਟਿੱਕੀ ਨੱਪ ਦੇ ਬਈ।
ਕਿਹੜੇ ਗੋਲ ਗੱਪੇ?
ਇਹ ਵਾਲੇ।
ਆਹ ਗੋਲ ਗੱਪੇ।
ਆ ਜਾ ਮਾਤਾ, ਆ ਜਾ, ਖਵਾ ਦਨ।
ਆ ਗਏ ਭਾਈ। ਭਾਈ, ਗੋਲ ਗੱਪੇ ਖਾਣੇ ਸੀਗੇ।
ਖਵਾ ਦਿੰਦੇ ਆ ਮਾਤਾ। ਮਾਤਾ, ਸਾਡੀ ਸਫਾਈ ਪੂਰੀ ਆ।
ਅੱਛਾ।
ਹੱਥ ਨਹੀਂ ਵਿੱਚ ਘਚੋਲਦੇ ਅਸੀਂ।
ਠੀਕ ਹੈ।
ਐਂ ਪਾਣੀ ਪਾ ਕੇ ਦਿੰਦੇ ਆ।
ਠੀਕ ਹੈ ਬਾਈ। ਆ ਬੱਚੇ ਨੇ ਤਾਂ ਹੀ ਤੁਹਾਡੀ ਰੇੜੀ ਵੇਖ ਕੇ ਕਿਹਾ।
ਪਲੇਟ ਤਾਂ ਤੂੰ ਲਈ ਨਹੀਂ ਮਾਤਾ, ਆ ਲੈ ਪਲੇਟ ਲੈ ਲਾ।
ਤੇਰਾ ਮੁੰਡਾ ਨਹੀਂ ਲੱਗਣ ਡਿਆ।
ਲੈ ਪੁੱਤ, ਗੋਲ ਗੱਪੇ ਖਾ ਕੇ ਵੇਖ, ਇਹ ਵਧੀਆ ਰੇੜੀ ਆ।
ਹਾਂ ਮਾਤਾ।
ਸਫਾਈ ਵਾਲੀ ਹੈ ਪੂਰੀ। ਕੋਈ ਮੱਖੀ ਨਹੀਂ ਵੇਖ ਲੈ ਕੋਲੇ, ਪਲੀ ਨਾਲ ਪਾਣੀ ਪਾਉਂਦੇ ਆ।
ਮੱਖੀ ਨਹੀਂ ਆਉਣ ਦਿੰਦੇ, ਪੂਰੀ ਸਫਾਈ ਨਾਲ ਸਰਫ ਨਾਲ ਭਾਂਡੇ ਮਾਂਜਦੇ ਆ, ਸਾਰਾ ਕੁਛ। ਆ ਲੈ ਮਾਤਾ, ਮਾਤਾ, ਸਫਾਈ ਵੇਖ ਸਾਡੀ ਕਿੰਨੀ ਆ।
ਵੇ ਭਾਈ, ਤੇਰੀ ਸਫਾਈ ਵੇਖ ਕੇ ਤਾਂ ਅਸੀਂ ਇੰਨੀਆਂ ਰੇੜੀਆਂ ਪਿੱਛੋਂ ਛੱਡ ਕੇ ਤੇ ਤੇਰੇ ਕੋਲੇ ਆ ਕੇ ਖਾਣ ਲੱਗੇ। ਤੇ ਹੁਣ ਖਾ ਕੇ ਮੈਂ ਸਵਾਦ ਵੇਹਨੀ, ਸਵਾਦ ਹੋਏ ਤਾਂ ਪੈਸੇ ਦੇਊਂਗੀ, ਨਹੀਂ ਇੱਕ ਪੈਸਾ ਨਹੀਂ ਦੇ ਕੇ ਜਾਂਦਾ, ਮੈਂ ਵੀ ਇਹੋ ਜਿਹੀ।
ਗੋਲ ਗੱਪੇ ਆ ਪੂਰੇ ਵਧੀਆ।
ਤੂੰ ਵੀ ਜੱਟਾਂ ਦੀ ਰੇੜੀ ਬਣ ਕੇ ਲਾਈ ਤੇ ਮੈਂ ਵੀ ਜੱਟਾਂ ਦੀ ਕੁੜੀ ਆ, ਮੈਂ ਵੀ ਤੈਨੂੰ ਐਂ ਅੜ ਕੇ ਪੈਸੇ ਦੇ ਕੇ ਜਾਣੇ, ਮੈਂ ਵੀ ਪੋਲੇ ਪੈਰੀਂ ਨਹੀਂ
ਮੱਖੀ ਨਹੀਂ ਆਉਂਦੀ ਸਾਡੇ ਕੋਲੇ। ਆਹ ਵੇਖ, ਪਾਣੀ ਵੀ ਅਸੀਂ ਹੱਥ ਨਹੀਂ ਘਚੋਲਦੇ ਵਿੱਚ।
ਠੀਕ ਹੈ, ਖਾ ਕੇ ਪੁੱਤ ਤੂੰ ਦੱਸੀਂ ਸਵਾਦ ਕਿਹੋ ਜਿਹਾ, ਸਵਾਦ ਹੈ ਕਿ ਨਹੀਂ?
ਆ ਲੈ ਮਾਤਾ ਇੱਕ, ਤੂੰ ਵੀ ਖਾ ਲਾ ਮਾਤਾ।
ਮੈਂ ਵੀ ਖਾਣੀ ਆ।
ਟੇਸਟ ਵੇਖ ਤੂੰ ਕਿੱਡੇ ਸਵਾਦ ਆ।
ਠੀਕ ਹੈ, ਮੈਂ ਵੇਖ ਲਈ।
ਸਪੈਸ਼ਲ ਬਣਾਏ ਆ, ਤੜਕੇ ਦੇ ਸਾਰਾ ਟੱਬਰ ਲੱਗੇ ਪਏ ਆ, ਇੰਨੇ ਹੀ ਬਣੇ ਆ।
ਅੱਛਾ, ਕੱਲਾ ਗੋਲ ਗੱਪਿਆਂ ਤੇ ਖੜਾ ਸੀ ਸਵੇਰ ਦਾ?
ਤੇ ਹੋਰ, ਮੈਂ ਤਾਂ ਤੜਕੇ ਦਾ ਲੱਗਿਆ ਪਿਆ।
ਵਾਹ ਵੇ ਭਾਈ।
ਹਲ।
ਹੈ ਤਾਂ ਬਈ ਤੇਰੇ ਗੋਲ ਗੱਪੇ ਪੂਰੇ ਟੇਸਟੀ।
ਠੀਕ ਆ ਮਾਤਾ।
ਹਾਂ, ਤੇ ਮੈਨੂੰ ਪੈਸੇ ਦੱਸ ਦੇ ਕਿੰਨੇ ਆ?
ਪੈਸੇ ਵੀ ਲੈ ਲਾਂਗੇ ਮਾਤਾ, ਇੱਕ ਰਹਿ ਗਿਆ, ਚਾਰ ਤਾਂ ਖਾ।
ਮੈਂ ਤਾਂ ਤੇਰੇ ਬਾਪੂ ਤੋਂ ਮੰਗ ਕੇ ਲੈ ਕੇ ਆਈ, ਮਸਾਂ ਮੰਗ ਕੇ ਪੈਸੇ।
ਮਾਤਾ, ਚਾਰ ਹੋ ਗਏ, ਹੋਰ ਖਾਣੇ ਆ?
ਹੋਰ ਨਹੀਂ ਮੈਂ ਖਾਂਦੀ ਗੀ।
ਤੇ ਚੱਲ ਫਿਰ 100 ਰੁਪਈਆ ਕੱਢ ਚਾਰਾਂ ਦਾ।
ਚਾਰਾਂ ਦਾ 100 ਰੁਪਈਆ?
ਤੇ ਹੋਰ?
ਵਾਹ ਖਰੂ ਵੇ, ਲੋਹੜਾ ਆ ਗਿਆ ਵੇ, ਗੋਲ ਗੱਪੇ 100 ਰੁਪਈਏ ਚ।
ਤੇ ਮਾਤਾ, ਇਹ ਤੜਕੇ ਦੇ ਲੱਗੇ ਪਏ ਅਸੀਂ।
ਤੇ ਮੈਂ ਤਾਂ 100 ਰੁਪਈਏ ਸਾਰਾ ਬਾਜ਼ਾਰ ਖਰੀਦ ਕੇ ਲੈ ਜਾਂਦੀ ਹੈਂ। ਬਾਪੂ ਤੇਰੇ ਤੋਂ ਤਾਂ ਮਸਾਂ ਤਾਂ ਲੜ ਕੇ ਮੈਂ 100 ਰੁਪਈਏ ਲਈ ਆ ਤੇ ਤੂੰ ਮੰਗ ਲਿਆ ਚਾਰ ਗੋਲ ਗੱਪਿਆਂ ਦਾ, ਹੈਂ?
ਤੇ ਮਾਤਾ, ਅਸੀਂ ਤਾਂ 25 ਰੁਪਈਆਂ ਦਾ ਗੋਲ ਗੱਪਾ ਹੀ ਲਾਉਣੇ ਆ।
ਤੇ ਮੈਂ ਆਥਣ ਨੂੰ ਸਾਰੇ ਟੱਬਰ ਨੂੰ ਸਬਜ਼ੀ ਕਿੱਥੋਂ ਲਿਆ ਕੇ ਖਵਾਊਂ? ਤੂੰ 100 ਰੁਪਏ ਦੇ ਗੋਲ ਗੱਪੇ ਦੇ ਬੱਬੜੇ ਤੇ ਲੈ ਤੇ ਉਹ ਤੂੰ ਫੜ ਲੇਗਾ।
ਇਹ ਜੱਟਾਂ ਦੀ ਰੇਹੜੀ ਆ, ਇਹ ਤਾਂ ਇੰਨੇ ਦਾ ਹੀ ਲੱਗੂਗਾ।
ਅੱਛਾ।
ਖਾਣਾ ਖਾ ਲਾ, ਨਹੀਂ ਖਾਣਾ ਨਾ ਖਾ।
ਐ ਨੀ ਮੈਂ ਦਿੰਦੀ ਦੁੰਦੀ ਫਿਰ 100 ਰੁਪਈਆ। ਲੈਣੇ 10 ਰੁਪਈਏ ਲੈ ਲੈ, ਨਹੀਂ ਤੇਰੀ ਮਰਜ਼ੀ ਆ। ਮੈਂ ਤਾਂ 10ਾਂ ਦੇ ਚਾਰ ਖਾ ਕੇ ਜਾਂਦੀ ਸੀ, 10 ਹੀ ਦਊਂਗੀ।
ਮਾਤਾ, 100 ਦੇ ਚਾਰ ਆ।
ਮੈਂ ਤਾਂ ਨਹੀਂ ਦਿੰਦੀ 100। ਹੈਂ, ਤੂੰ ਤਾਂ ਆਇਆ ਨਾ, ਮੈਂ 10 ਜਣਿਆਂ ਦੇ ਗਾਹਕ ਤੇ ਤੇਥੋਂ ਹੀ ਕੱਢ ਲੈ ਪੈਸੇ, ਐ ਨਹੀਂ ਮਿਲਦੇ ਪੈਸੇ, ਪੋਲੇ ਜੇ ਬਣਦੇ 100 ਰੁਪਈਏ ਦੇ ਚਾਰ ਗੋਲ ਗੱਪੇ। ਲੈ ਕਿੱਥੇ ਸੁਣਿਆ ਇਹ?
ਉਹ ਮਾਤਾ, ਅਸੀਂ ਤੜਕੇ ਦੇ ਲੱਗੇ ਪਏ ਆ, ਮਸਾਂ ਬਣੇ ਆ।
ਤੂੰ ਵੀ ਤੜਕੇ ਦੇ ਲੱਗੇ ਪਏ ਤੇ ਮੈਂ ਵੀ ਚੱਲ
ਸਾਰਾ ਟੱਬਰ ਲੱਗੇ ਪਏ ਆ, ਮਾੜਾ ਮੋਟਾ ਸੋਚ ਵੀ ਲਿਆ ਕਰੋ।
ਜੇ ਭਾਈ ਤੁਸੀਂ ਸਾਰਾ ਟੱਬਰ ਲੱਗੇ ਪਏ ਆ ਤੇ ਆਪਦੀ ਜੇਬ ਦੀ ਖਾਤਰ ਲੱਗੇ, ਸਾਡੀ ਖਾਤਰ ਨਹੀਂ ਲੱਗੇ।
ਤੁਸੀਂ ਗਿੱਝੇ ਆ ਭਈਆਂ ਵਾਲੇ ਗੋਲ ਗੱਪੇ ਖਾਣ, 10 ਰੁਪਈਆਂ ਦੇ 10 ਨਾਲ ਰੱਜ ਜਾਂਦੇ ਸੀਗੇ।
ਤੇ ਭਈਏ ਇੰਨੇ ਬਹਿਸਦੇ ਵੀ ਨਹੀਂ ਗੇ, ਉਹਨੂੰ ਕਹਿੰਦੇ ਭਾਈ ਗੋਲ ਗੱਪੇ ਲਾ ਦੇ।
ਉਹ ਹੱਥ ਵੀ ਵਿੱਚ ਪਾਈ ਜਾਂਦੇ ਸੀ। ਇਹ ਸਫਾਈ ਨਾਲ ਬਣਾਉਣੇ ਆ ਅਸੀਂ, ਪੂਰੇ ਵਧੀਆ ਗੋਲ ਗੱਪੇ ਬਣਾਉਣੇ ਆ।
ਅੱਛਾ, 100 ਰੁਪਏ ਲਏਗਾ?
ਹਾਂ।
100 ਤਾਂ ਨਹੀਂ ਫਿਰ ਮੈਂ ਦਿੰਦੀ ਅੱਜ। ਲੈਣਾ ਤਾਂ 10 ਰੁਪਏ ਲੈ ਲੈ, ਤੇ ਨਹੀਂ ਮੈਂ ਤਾਂ ਜਾਨੀ ਆ।
ਮਾਤਾ, ਨਵਾਂ ਨਵਾਂ ਕੰਮ ਸ਼ੁਰੂ ਕਰਿਆ।
ਅੱਛਾ।
ਹੁਣ ਤਾਂ ਸਾਡੀਆਂ ਹੀ ਰੇਹੜੀਆਂ ਲੱਗਣਗੀਆਂ ਤੇ ਲੱਗੀਆਂ ਪਈਆਂ।
ਅੱਛਾ।
ਤੇ ਤੈਨੂੰ ਮੈਂ ਦੱਸਦਾ, ਸਾਨੂੰ 25 ਰੁਪਈਆਂ 'ਚ ਹੀ ਪੜਤਾ ਪੈਂਦਾ ਇੱਕ ਗੋਲ ਗੱਪਾ।
ਇੱਕ ਗੋਲ ਗੱਪਾ 25 ਦਾ ਹੀ ਮਿਲੂਗਾ, ਹੈਂ?
ਹਾਂ।
ਤੇ ਸਰਦਾਰ ਦੀਆਂ ਰੇਹੜੀਆਂ ਵੇਖ ਕੇ ਸਾਰਿਆਂ ਤੇ 25 ਰੁਪਈਆਂ ਦਾ ਇੱਕ ਗੋਲ ਗੱਪਾ ਮਿਲਿਆ ਕਰੂਗਾ।
ਯਾਰ ਮਾਤਾ, ਚੱਲ ਕੋਈ ਨਾ।
ਕੀ ਗੱਲ ਬਈ?
ਆ ਲੈ ਯਾਰ ਤੂੰ ਗੋਲ ਗੱਪਾ, ਸਫਾਈ ਵੇਖ ਸਾਡੀ ਯਾਰ, ਮਾਤਾ ਤਾਂ ਐਵੇਂ ਜਿੱਦੀ ਜਾਂਦੀ ਆ।
ਨਹੀਂ, ਸਫਾਈ ਤਾਂ ਤੇਰੀ ਠੀਕ ਆ, ਮੈਂ ਦੇਖ ਲਈ। ਕਿੰਨੇ ਕੁ ਦਿਨ ਹੋ ਗਏ?
ਇਹ ਅੱਜ ਹੀ ਲਾਈ ਆ ਬਾਈ ਰੇਹੜੀ।
ਅੱਛਾ, ਫਿਰ ਤਾਂ ਮਹੂਰਤ ਅੱਜ ਫ੍ਰੀ ਹੋਊ ਕੰਮ।
ਨਹੀਂ ਨਹੀਂ, ਫ੍ਰੀ ਨਹੀਂ ਬਾਈ, ਮਿਹਨਤ ਬਹੁਤ ਲੱਗੀ ਆ, ਤੜਕੇ ਦੇ ਲੱਗੇ ਪਏ ਆ।
ਭਾਈ, ਪੁੱਛ ਕੇ ਖਾਈਂ।
ਵੀ ਤੇਰਾ ਗੋਲ ਆ ਬਾਈ ਪੂਰਾ।
ਤਾਂ ਇਹਨੇ ਪੁੱਛ ਕੇ ਖਾਈਂ ਤੂੰ। ਇਹ ਤਾਂ ਅੱਗੇ ਮੈਨੂੰ ਚਾਰ ਗੋਲ ਗੱਪੇ ਦੇ ਕੇ 100 ਰੁਪਿਆ ਮੰਗੀ ਜਾਂਦਾ ਮੈਥੋਂ।
100 ਰੁਪਿਆ?
100 ਰੁਪਿਆ।
ਉਹ ਆ ਲੈ ਯਾਰ, ਤੂੰ ਖਾ ਯਾਰ।
ਮੇਰੇ ਤਾਂ ਬਾਈ ਗਲ 'ਚ ਫੁੱਲਦਾ, ਮੈਥੋਂ ਨਹੀਂ ਪਹਿਲਾਂ ਤਾਂ ਮੈਨੂੰ ਨਾ ਪੈਸਿਆਂ ਦੀ ਗੱਲ ਕਰ।
ਉਹ ਖਾ ਲਾ ਯਾਰ। ਉਹ ਭਰਾਵਾ, ਤੜਕੇ ਦੇ ਲੱਗੇ ਪਏ ਆ, 25 ਰੁਪਈਆਂ ਦਾ ਗੋਲ ਗੱਪਾ ਹੀ ਪੜਤਾ ਪੈਂਦਾ।
ਬਾਈ, ਮੈਥੋਂ ਤਾਂ ਫਿਰ ਇੱਕ ਆ ਵਾਪਸ ਲੈ ਲਾ ਯਾਰ।
ਉਹ ਨਹੀਂ ਨਹੀਂ, ਤੂੰ ਖਾ ਲਾ ਭਰਾਵਾ, ਖਾ ਲਾ, ਨਹੀਂ ਭਾਂਡਾ।
ਖਾ ਲਾ, ਖਾ ਲਾ, ਤੂੰ ਮੂਹਰੇ ਭੱਜ ਲਈ, ਮੈਂ ਤਾਂ ਮਗਰ ਭੱਜੂੰਗਾ, ਪਰ 10 ਰੁਪਏ ਦੇ ਕੇ ਛੱਡ ਆਵਾਂਗੀ।
ਨਹੀਂ ਨਹੀਂ ਬਾਈ, ਵਾਪਸ ਕਰਨਾ ਸੀ ਤੇਰਾ ਗੋਲਗੱਪਾ ਯਾਰ।
ਤੂੰ, ਮੈਂ ਤੈਨੂੰ ਦੱਸਦਾ, ਖਾ ਲਾ ਤੇ ਤੈਨੂੰ ਭਾਂਡੇ ਵੀ ਆਪ ਮਾਂਜਣੇ ਪੈਣੇ ਆ, ਅਸੀਂ ਨਹੀਂ ਮਾਂਜਣੇ ਮੂੰਜਣੇ ਭਾਂਡੇ ਕਿਸੇ ਦੇ। ਮਾਤਾ, ਕਿੱਥੇ ਰੱਖਤੀ?
ਹਾਂ, ਸੁੱਟਤੀ ਮੈਂ ਤਾਂ। ਭਾਂਡੇ ਨਹੀਂ
ਮਾਂਜ ਕੇ ਜਾ ਮਾਤਾ, ਅਸੀਂ ਨਹੀਂ ਮਾਂਜਣੇ।
ਭਾਂਡੇ ਮਾਂਜੇ ਤੇ ਤੇਰੇ ਕੋਲੇ ਖੜ ਕੇ ਗੋਲ ਗੱਪੇ ਖਾਣੇ? ਭਾਂਡੇ ਤਾਂ ਘਰੇ ਬਥੇਰੇ ਮਾਂਜ ਲਾਂਗੇ।
ਥੋੜੀ ਮਾਂਜਣੇ ਆ।
ਭਾਂਡੇ ਤਾਂ ਘਰੇ ਬਥੇਰੇ ਮਾਂਜ ਲਾਂਗੇ, ਤੇਰੇ ਮਾਂਜਣ ਦੀ ਲੋੜ ਨਹੀਂ ਸਾਨੂੰ।
ਨਹੀਂ ਨਹੀਂ, ਵੱਡਾ। ਭਾਂਡੇ ਲੈ ਆਪ ਮਾਂਜੀਂ ਤੂੰ, ਆ ਨਾਲੇ ਵਾਪਸ ਕਰਨਾ ਬਾਈ, ਮੈਂ ਤੇਰਾ ਗੋਲਗੱਪਾ ਨਹੀਂ ਖਾਣਾ।
ਖਾ ਲਾ, ਖਾ ਲਾ ਬਾਈ, ਖਾ ਲਾ ਕਰਾਂ।
ਇਹ ਕਿਵੇਂ ਖਾ ਲਾਂ ਯਾਰ? ਬਸ ਮੈਂ
ਇਹ ਨਹੀਂ ਮੁੜਨਾ, ਮੁੜਨਾ। ਪਲੇਟ ਨਾ ਇੱਥੇ ਰੱਖੀਂ, ਨਾਲੇ ਧੋ ਕੇ ਜਾਈਂ ਪਲੇਟ।
ਪਾਪੜੀ ਖਾਣੀ ਆ ਉਹ ਤਾਂ।
ਇਹ ਤਾਂ ਨਵਾਂ ਹੀ ਰੂਲ ਆ। ਮਾਤਾ ਲੈ ਕਹਿੰਦਾ ਕਿ ਭਾਂਡੇ ਧੋ ਲੈ, ਭਾਂਡੇ ਕਾਹਦੇ ਹੋ ਯਾਰ? ਇਹ ਤਾਂ
ਯਾਰ ਅਸੀਂ ਤੁਹਾਡੇ ਭਾਂਡੇ ਥੋੜੀ ਮਾਂਜਣੇ ਆ। ਅਸੀਂ ਗੋਲ ਗੱਪਾਂ ਦੀ ਰੇਹੜੀ ਲਾ ਲਈ ਤਾਂ ਤੁਹਾਡੇ ਭਾਂਡੇ ਮਾਂਜਾਂਗੇ ਅਸੀਂ?
ਹੁਣ ਤੂੰ ਬੋਲਦਾ ਕਿਵੇਂ ਆ ਲੈ?
ਤੇ ਤੂੰ ਚੁੱਪ ਕਰਕੇ, ਭਾਂਡੇ ਤੈਨੂੰ ਮਾਂਜਣੇ ਪੈਣੇ ਆ।
ਇੱਕ ਫੋਨ ਤੇ ਤੇਰੀ ਰੇਹੜੀ ਜੀ ਚੁਕਾ ਦੂੰ ਮੈਂ ਆਹ।
ਐਂ ਕਿਵੇਂ ਚੁਕਾ ਦੇਗਾ? ਜੱਟਾਂ ਦਾ ਰਾਜ ਆ, ਹੁਣ ਰੇਹੜੀਆਂ ਸਾਡੀਆਂ ਲੱਗਣਗੀਆਂ। ਹਾਂ, ਮਰੀ ਜਾਨਾ। ਭਾਂਡੇ ਵੀ ਤੁਹਾਨੂੰ ਆਪ ਮਾਂਜਣੇ ਪੈਣੇ ਆ।
ਭਾਂਡੇ ਭੁੰਡੇ ਨਹੀਂ ਆ ਪਈ ਆ, ਆ ਚੱਕ ਲਈ ਆਪਦੀ।
ਚੱਕ ਲਈ ਆਪਦੀ, ਐਂ ਕਿਵੇਂ ਚੱਕ ਲਈ? ਪੈਸੇ ਦੇ ਕੇ ਜਾ ਇੱਥੇ 50 ਰੁਪਏ। ਦੋ ਗੋਲ ਗੱਪੇ ਖਰਾਬ ਕਰਤੇ ਆ।
ਆ ਜਵਾਕ ਪੂਰਾ ਪਰ ਜਵਾਕ ਆ ਤੇ ਇਹਨੂੰ ਵੀ ਨਹੀਂ ਤੁਸੀਂ ਇੱਕ ਵੀ ਨਹੀਂ ਖਵਾਇਆ।
ਇਹ ਪਾਪੜੀ ਮੰਗਦਾ ਸੀਗਾ।
ਮੰਗਦਾ?
ਪਾਪੜੀ ਮੰਗਦਾ ਇਹ।
ਪਾਪੜੀ ਨਾ ਮੰਗਦਾ, ਚਪੇੜਾਂ ਮਾਰੂ ਮੰਗਦਾ।
ਐ ਕਿਵੇਂ ਮਾਰੇਗਾ? ਸਾਲਾ ਲੱਗਦਾ ਤੂੰ ਚਪੇੜਾਂ ਮਾਰੇਗਾ, ਹੈਂ? ਤੂੰ ਗੋਲ ਗੱਪੇ ਦੀਆਂ ਰੇਹੜੀਆਂ ਲਾਉਣਾ ਬਾਜ਼ਾਰ 'ਚ ਕਿ ਤੂੰ ਪਾਪੜੀਆਂ ਦੇ ਚਪੇੜੇ ਮਾਰੇਗਾ?
ਅੱਗੇ ਅਸੀਂ
ਤੇਰੇ ਵਰਗੇ 20 ਕੁੱਟ ਕੇ ਛਿੱਤਰਾਂ ਨਾਲ ਸਿੱਧੇ ਕੀਤੇ, ਬਣਿਆ ਫਿਰਦਾ ਵੈਲੀ ਆਪਦੇ ਆਪ 'ਚ ਵੱਡਾ।
ਅੱਗੇ ਅਸੀਂ ਪਾਪੜੀ ਖਵਾਉਂਦੇ
ਆਹੋ, ਲਾ ਹੱਥ, ਮੈਂ ਖੜੀ ਆ ਮੇਰੇ ਕੋਲ, ਤੈਨੂੰ ਬਣਾਵਾਂ ਤੈਨੂੰ ਮੈਂ ਵੱਡਾ ਰੇਹੜੀ ਵਾਲਾ। ਤੇਰੇ ਵਰਗੇ 20 ਵੇਖੇ ਮੈਂ। ਬਣਿਆ ਫਿਰਦਾ।
ਮਿਲਦੀ ਪਾਪੜੀ।
ਚੱਲ ਵੇ, ਨਹੀਂ ਦੇਣੇ ਦੂਣੇ ਪੈਸੇ, ਫਿਰਦਾ ਇਹ ਆਇਆ।
ਨਾ ਦਿਓ ਪੈਸੇ।
ਆਹੋ ਜੇ 10 ਰੁਪਏ ਦੇ ਗੋਲ ਗੱਪੇ ਖੋ ਕੇ 100 ਰੁਪਇਆ ਮੰਗੀ ਜਾਂਦਾ ਲੈ।
ਮੈਨੂੰ ਵੀ ਕਹਿੰਦਾ ਸੀਗਾ ਲੈ ਕੇ।
ਆਹੋ।
ਉਹ ਪੈਸੇ ਦੇ ਜੋ ਯਾਰ, ਕਿਉਂ ਯਾਰ?
ਪੈਸੇ ਕਾਹਦੇ? ਖਾਧੇ ਹੀ ਨਹੀਂ ਅਸੀਂ ਤਾਂ, ਕਰ ਲੋ ਕੀ ਕਰਦੇ ਆ।
ਐਂ ਕਿਉਂ ਕਰਦੇ
ਆਹੋ, ਖਾਧੇ ਹੀ ਨਹੀਂ ਅਸੀਂ ਤਾਂ, ਹੈ ਨਹੀਂ ਗੇ।
ਐ ਨਹੀਂ ਤੁਸੀਂ ਕਾਮਯਾਬ ਹੁੰਦੇ, ਤਾਂ ਹੀ ਤੁਹਾਡੇ ਕੰਮ ਕਰਨ ਦੇ ਲੱਛਣ ਹੀ ਹੈ ਨਹੀਂ ਗੇ।
ਬਈ ਇਹ ਆਉਂਦੇ ਸੀ ਪੰਜਾਬ 'ਚ ਕੰਮ ਕਰਨ ਵਾਸਤੇ ਤੇ ਕਮਾ ਕੇ ਲੈ ਕੇ ਆਉਂਦੇ ਸੀ, ਤੇ ਤੇਰੇ ਵਰਗੇ ਖਾਲੀ ਰੇਹੜੀਆਂ ਲੈ ਜਾਂਦੇ ਮੁੱਦੀਆਂ ਮਾਰ ਕੇ।
ਮੁੜ ਕੇ ਹੀ ਖਵਾਉਂਦੇ ਸੀ ਭਈਏ।
ਕੋਈ ਖਵਾਉਂਦੇ ਨਹੀਂ, ਤੂੰ
ਅਸੀਂ ਸਫਾਈ ਨਾਲ ਪੂਰੀ ਨਾਲ ਖਵਾਉਣੇ ਆ।
ਵੇਖਿਆ, ਤੇਰੀ ਸਫਾਈ ਕਿਹਨੇ ਵੇਖੀ ਆ?
ਹਾਂ।
ਅੱਜ ਤਾਂ ਉਹਨਾਂ ਨੂੰ ਹੀ ਵਾਪਸ ਲੈ ਆਵਾਂਗੇ।
ਆਹੋ।
ਉਹਨਾਂ ਦੀ ਰੇਹੜੀ ਇੱਥੇ ਹੀ ਲੱਗੂਗੀ, ਤੈਨੂੰ ਦਵਲਾਂਗੇ।
ਐਂ ਕਿਵੇਂ ਲੱਗੂ? ਹੁਣ ਤਾਂ ਸਾਡੀਆਂ ਹੀ ਰੇਹੜੀਆਂ ਲੱਗਣੀਆਂ।
ਤੇਰੇ ਕੋਲ ਕੋਈ ਨਹੀਂ ਗਾਹਣੋਂ ਆਉਂਦੇ ਅਸੀਂ।
ਹਾਂ, ਆਉਂਦੇ ਨਹੀਂ, ਨਹੀਂ ਆਉਂਦਾ, ਨਾ ਆਇਓ ਯਾਰ, ਸਾਡੇ ਕੋਲੇ ਬਥੇਰੇ ਗਾਹਕ ਆ।
ਆ ਲੈ, ਆ ਰੇਟ ਆ ਕੋਈ?
ਹਾਂ, ਟੁੱਟੇ ਜਿਹੇ ਗੋਲ ਗੱਪੇ ਲਈ ਬੈਠਾ, ਕਿਸੇ ਹਿਸਾਬ ਤਾਂ ਵੀ ਨਹੀਂ ਦੀਂਹਦਾ ਕੋਈ।
ਮੱਖੀ ਵਿਖਾ ਭੋਰਾ ਬੈਠੀ ਆ।
ਤੇ ਮੱਖੀਆਂ ਨੇ ਖਾ ਖਾ ਮੋਰੀਆਂ ਕੀਤੀਆਂ ਮੱਖੀਆਂ ਨੇ ਕਰਤੀਆਂ ਮੋਰੀਆਂ ਵਿੱਚ, ਉਹ ਨਹੀਂ ਟੁੱਟੇ ਇਹ।
ਸਫਾਈ ਵੇਖ ਮਾਤਾ ਕਿੰਨੀ ਆ ਸਾਡੀ। ਇਹ ਤਾਂ ਬਣਾਉਂਦੇ ਬਣਾਉਂਦੇ ਪਹਿਲੀ ਵਾਰ, ਪਹਿਲੀ ਵਾਰ ਬਣਾਏ ਨਾ ਮਾਤਾ।
ਹਾਂ, ਟੁੱਟੇ ਨਾ ਕਦੇ ਤੇ ਤੇਰੇ ਕੱਲੇ
ਪਹਿਲੀ ਵਾਰ ਬਣਾਏ ਆ। ਅਸੀਂ ਤਾਂ ਸਿੱਖਦੇ ਆ ਹਜੇ।
ਗੋਲ ਗੱਪੇ ਵੀ ਸਲਾਬੇ ਆ ਇਹਦੇ।
ਨਹੀਂ, ਗੋਲ ਗੱਪੇ ਪਹਿਲੀ ਵਾਰ ਗੋਲ ਗੱਪੇ ਬਣਾਏ, ਰੇਟ ਵੇਖ ਲਾ ਕੇ ਪਈਆਂ 25 ਰੁਪਈਆਂ ਦਾ ਇੱਕ ਗੋਲ ਗੱਪਾ।
ਨਕਲੀ ਤੇਲ ਵਾਲੇ ਆ ਤੇਰੇ।
ਪੜਤਾ ਹੀ ਇੰਨੇ ਚ ਪੈਂਦਾ, ਹੁਣ ਕੀ ਕਰੀਏ?
ਵਾਹ ਰੂ, ਵੇ ਕਿਹੜੇ ਵੇਲੇ ਦਾ ਕਾਜੋ ਗਾਇਆ ਪਿਆ ਇਹ।
ਉਹ ਤੁਹਾਨੂੰ ਨਾ ਉਹ ਖਵਾ ਦਿੰਦੇ ਸੀਗੇ ਜਿਹੜੇ ਭਈਏ ਤੁਹਾਨੂੰ 10-10 ਰੁਪਈਆਂ ਦੇ 20-20 ਦੇ ਚਾਰ, ਉਹ ਨਹੀਂ ਸਾਡੇ ਤੋਂ ਬਣਦੇ ਬੁਣਦੇ। ਅਸੀਂ ਤਾਂ ਵਧੀਆ ਗੋਲ ਗੱਪੇ ਬਣਾਵਾਂਗੇ।
ਕਹਿੰਦਾ ਲੈ ਚਪੇੜਾਂ ਮਾਰੂ।
ਤੇ ਉਹੀ ਤਾਂ ਕਹਿ, ਮੈਂ ਤਾਂ ਫਿਰ ਬਣਾਤੀ ਰੇਲੇ ਦੀ, ਐ ਕਿਵੇਂ ਚਪੇੜਾਂ ਮਾਰੂਗਾ? ਕੁੱਟਣ ਵਾਸਤੇ ਤਾਂ ਨਹੀਂ ਰੱਖੇ ਗਏ।
ਗੋਲ ਗੱਪਿਆਂ ਦੀ ਰੇਹੜੀ ਲਾ ਲਈ ਹੁਣ ਆਪਾਂ।
ਤਾਂ ਇੱਜ਼ਤ ਕਰੀ ਜਾਂਦੇ ਆ।
ਖਾਣੇ ਆ, 100 ਦੇ ਚਾਰ ਆ ਪਰ।
ਚੱਲ ਮਾਤਾ, ਚੱਲੀਏ ਫਿਰ।
ਦਾਦੀ, ਮੈਂ ਪਾਪੜੀ ਖਾਣੀ ਹੀ ਖਾਣੀ ਆ।
ਪਾਪੜੀ ਖਾਣੀ ਆ? ਤੂੰ ਸਹਿ ਨਹੀਂ ਸਕਦਾ ਪਾਪੜੀ ਬਿਨਾ। ਇਹ ਤਾਂ ਗੋਲ ਗੱਪੇ ਇੰਨੇ ਮਹਿੰਗੇ ਦੇਈ ਜਾਂਦੇ, ਪਾਪੜੀ ਤਾਂ 200 ਦੀ ਆਊਗੀ। ਪੈਸੇ ਤਾਂ ਆਪਾਂ 100 ਰੁਪਿਆ ਲਏ ਸੀ ਬਾਬੇ ਤੇਰੇ ਤੋਂ।
ਓ ਬਾਈ, ਪੈਸੇ, ਦੋ ਗੋਲ ਗੱਪੇ ਖਰਾਬ ਕਰ ਗਿਆ ਤੂੰ, ਪੈਸੇ ਦੇ ਕੇ ਜਾ ਇੱਧਰ ਸਿੱਧਾ ਹੋ ਕੇ।
ਯਾਰ, ਉਹ ਛੱਡ ਹੁਣ, ਉਹਦਾ ਮੋੜ ਤੇ ਮੈਂ ਤੇ ਤੇਰਾ ਗੋਲ ਗੱਪਾ।
ਮੋੜ ਕਿਉਂ ਦਿੱਤੇ? ਜਾਂ ਭਾਂਡੇ ਮਾਂਜ ਕੇ ਜਾਓ, ਐ ਨਹੀਂ ਮਾਤਾ।
ਆਏ ਭਾਂਡੇ। ਆਏ ਨਹੀਂ ਅਸੀਂ ਭਾਂਡੇ ਭੁੰਡੇ ਮਾਂਜਦੇ ਗੇ।
ਸੌਖੇ ਆ ਇਹ।
ਆਹੋ।
ਭਾਂਡੇ ਭੁੰਡੇ ਨਹੀਂ ਬਈ।
ਅਸੀਂ ਤਾਂ ਗੋਲ ਗੱਪੇ ਖਾ ਕੇ ਭਾਂਡੇ ਆਏਂ ਰੱਖ ਜਾਂਦੇ ਨੇ, ਅਸੀਂ ਤਾਂ ਨਾ ਤੇ ਤਾਂ ਮਾਂਜੇ ਤੇ ਨਾ ਮਾਂਜਣੇ।
ਪਾਪੜੀ ਦੇ ਯਾਰ ਕੋਈ ਨਾ।
ਅਸੀਂ ਨਹੀਂ ਪਾਪੜੀ ਪੂਪੜੀ ਭਾਲਦਾ ਪਾਪੜੀ।
ਫੇਰ ਯਾਰ।
ਅਸੀਂ ਨਹੀਂ ਪਾਪੜੀ ਪੂਪੜੀ ਦਿੰਦੇ ਗੇ।
ਕਾਹਦੀ ਪਾਪੜੀ? ਐ ਜਵਾਬ ਹੀ ਨਹੀਂ ਦੇ ਸਕਦਾ ਤੂੰ ਤਾਂ ਯਾਰ ਇਹਨੂੰ।
ਹੈ ਨਹੀਂ ਗੀ ਸਾਡੇ ਕੋਲੇ ਪਾਪੜੀ, ਤੂੰ ਗੋਲ ਗੱਪਿਆਂ ਦੇ ਪੈਸੇ ਦੇ ਕੇ ਜਾਓ।
ਕੀ ਲੈਣਾ ਪੁੱਤ, ਮੈਨੂੰ ਦੱਸ ਬੋਲ ਕੇ।
ਪਾਪੜੀ।
ਪਾਪੜੀ ਲੈਣੀ ਆ? ਕੀ ਗੱਲ ਭਾਈ, ਤੂੰ ਪਾਪੜੀ ਕਾਹਤੋਂ ਨਿੰਦਾ ਗਾ? ਕਰਦਾ ਕੀ ਫਿਰਦਾ?
ਭਈਏ ਦਿੰਦੇ ਹੁੰਦੇ ਸੀ ਪਾਪੜੀ, ਅਸੀਂ ਨਹੀਂ ਦਿੰਦੇ ਪਾਪੜੀਆਂ ਪੂਪੜੀਆਂ।
ਤੇ ਫਿਰ ਤੂੰ ਰੇੜੀ ਕਾਹਦੇ ਮਾਰੇ ਨੇ ਲਾਈ? ਜਵਾਕ ਨੂੰ ਪਾਪੜੀ ਨਹੀਂ ਦੇ ਸਕਦਾ ਤਾਂ, ਹੈਂ? ਪਾਪੜੀ ਤਾਂ ਅਸੀਂ ਖਾ ਕੇ ਹੀ ਜਾਣੀ, ਮੇਰੇ ਪੁੱਤ ਨੇ ਪਾਪੜੀ ਮੰਗੀ ਤਾਂ ਖਾ ਕੇ ਹੀ ਜਾਊਗਾ ਇਹ।
ਤਾਂ ਹੁਣ ਮਾਤਾ ਐਂ ਲੱਗਿਆ ਕਰਨੀਆਂ ਤੇ ਸਾਡੀਆਂ ਹੀ ਰੇੜੀਆਂ ਲੱਗਿਆ ਕਰਨੀਆਂ।
ਅਸੀਂ ਤਾਂ ਕਹਿੰਦੇ ਤੁਹਾਡੀਆਂ ਵੱਧ ਕੇ ਲੱਗਣ, ਪਰ ਹਿਸਾਬ ਨਾਲ ਚੱਲਿਓ ਕੁਛ।
ਪਰ ਨਹੀਂ, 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 ਤੂੰ ਕਾਮਯਾਬ ਨਹੀਂ ਹੋ ਸਕਦਾ ਬਾਈ, ਕਿਉਂਕਿ ਤੇਰੇ ਤੇ ਨਿਮਰਤਾ ਹੀ ਹੈ ਨਹੀਂ। ਤੂੰ ਤਾਂ ਸਾਨੂੰ ਤਾਂ ਵੜ ਵੜ ਕੇ ਪਈ ਜਾਂਦਾ, ਤੂੰ ਤਾਂ ਮੇਰੇ ਗਲ ਪਈ ਜਾਂਦਾ। ਮੈਂ ਗਾਂਹ ਕਿ ਮੈਂ ਆਊਂ ਤੇਰੇ ਕੋਲ ਗੋਲ ਗੱਪੇ ਖਾਣ।
ਬਾਈ, ਹੈ ਹੀ ਇੰਨੇ ਦਾ, ਸਾਡਾ ਰੇਟ ਵਧ ਗਿਆ ਹੋਣਾ ਤੇ ਰੇਟ ਇੰਨਾ ਹੀ ਰਹੂਗਾ, 25 ਰੁਪਈਆਂ ਦਾ ਗੋਲ ਗੱਪਾ ਮਿਲਿਆ ਕਰੂਗਾ।
ਨਹੀਂ ਬਈ, ਅਸੀਂ ਤਾਂ ਸਾਰੇ ਨਾ ਇਕੱਠੇ ਹੋ ਕੇ ਤੇ ਉਹਨਾਂ ਨੂੰ ਦਿਹਾੜੀਆਂ ਨੂੰ ਹੀ ਬੁਲਾ ਕੇ ਲਿਆਵਾਂਗੇ।
ਤੁਸੀਂ ਯਾਰ ਬੁਲਾ ਲਿਆਓ, ਬੁਲਾ ਕੇ ਲਿਆਉਣਾ, ਸਾਡੇ ਪੈਸੇ ਦੇ ਕੇ ਜਾਓ, ਨਹੀਂ ਭਾਂਡੇ ਮਾਂਜ ਕੇ ਜਾਓ।
ਭਾਂਡੇ ਭੁੰਡੇ ਤਾਂ ਨਹੀਂ ਅਸੀਂ ਮਾਂਜਦੇ।
ਹਾਂ।
ਭਾਂਡੇ ਨਾ ਅੱਜ ਮਾਂਜ ਗਏ, ਨਾ ਅਸੀਂ ਕੱਲ ਮਾਂਜ ਗਏ, ਜਾ ਕਰ ਲੈ ਜਿਹੜਾ ਕੁਛ ਇੱਥੇ ਹੁੰਦਾ।
ਉਹਨਾਂ ਨੇ ਸਭ ਵਿਚਾਰਿਆਂ ਨੇ ਕਦੇ ਸਾਡੇ ਨੂੰ ਆਏਂ ਨਹੀਂ ਬੁਰਾ ਬੋਲਿਆ ਸਾਨੂੰ।
ਆਏਂ ਹੋਏ ਨਹੀਂ, ਚੁੱਪ ਕਰਕੇ ਨਾ ਭਾਂਡੇ ਮਾਂਜ ਕੇ ਜਾ, ਐਵੇਂ ਨਾ।
ਆਏਂ ਕਿਵੇਂ ਮੈਂ, ਤੂੰ ਬੰਦਾ ਨਾ ਵੇ।
ਤੂੰ ਮੇਰੀ ਗੱਲ ਸੁਣ ਲੈ ਵੀ ਉਹਨਾਂ ਨੇ ਨਾ ਤਾਂ ਇੰਨੇ ਮਹਿੰਗੇ ਹੁੰਦੇ ਸੀ ਉਹ ਸਾਡੇ, ਹਨਾ?
ਓਏ
ਤੇ ਨਾਲੇ ਇੰਨੇ ਸਵਾਦ ਯਾਰ ਗੋਲ ਗੱਪੇ, ਉਹਨਾਂ ਵਰਗੇ ਤੂੰ ਬਣ ਹੀ ਨਹੀਂ ਸਕਦਾ।
ਓਏ ਉਹ ਮੁੜਕਾ ਖਵਾਉਂਦੇ ਹੁੰਦੇ ਸੀ ਸਾਰਾ ਹੀ।
ਓਏ
ਅਸੀਂ ਪੂਰੀ ਸਫਾਈ ਨਾਲ ਬਣਾਉਣੇ ਆ।
ਤੇਰੀ ਸਫਾਈ ਨੂੰ ਕੀ ਕਰੀਏ? ਤੂੰ ਤਾਂ 100 ਲਾਉਣਾ ਚਾਰਾਂ ਗੋਲ ਗੱਪਿਆਂ ਦਾ, ਉਹ ਦਹਾਂ ਚਾਰ ਦੇ ਦਿੰਦੇ ਸੀਗੇ। ਤੇ ਨਾਲੇ ਇੰਨਾ ਪਿਆਰ ਨਾਲ ਬੋਲਦੇ ਸੀ, ਬੰਦੇ ਦਾ ਉਹ ਬਾਰ-ਬਾਰ ਆਉਣ ਨੂੰ ਜੀ ਕਰਦਾ।
ਉਹ ਯਾਰ ਚੁੱਪ ਕਰਕੇ ਪੈਸੇ ਦੇ ਕੇ ਜਾ, ਨਹੀਂ ਮੈਂ ਤੈਨੂੰ ਦੱਸਤਾ।
ਆਏਂ ਕਿਵੇਂ ਤੂੰ ਮੇਰੇ ਮੁੰਡੇ ਦੀ ਬਾਂਹ ਫੜੇਗਾ? ਬਣਾ ਦੂੰ ਤੈਨੂੰ ਬੰਦਾ ਲੀਡਰ।
ਆ ਲੈ।
ਆਹੋ, ਤੂੰ ਰੇੜੀ ਲਾਉਣਾ ਕਿ ਤੂੰ ਭਾਂਡੇ ਮਜਾਉਣਾ ਸਾਥੋਂ?
ਚੁੱਪ ਕਰਕੇ ਭਾਂਡੇ ਮਾਂਜ ਕੇ ਜਾ।
ਆਏਂ ਕਿਵੇਂ ਮਾਂਜ ਕੇ ਦਈਏ ਭਾਂਡੇ ਤੇਰੇ? ਕੱਲ ਨੂੰ ਭਲਕੇ ਤੂੰ ਆਖੇਂਗਾ ਮੇਰਾ ਗੋਹਾ ਕੂੜਾ ਸਿੱਟ ਗਿਆ, ਨੌਕਰ ਆ ਤੁਹਾਡੇ।
ਆ ਚੱਲ, ਚੱਲ ਪੁੱਤ।
ਕਰ ਲਓ ਗੱਲ, ਲਾ ਲਓ ਰੇੜੀ ਯਾਰ, ਪੈਸੇ ਵੀ ਨਹੀਂ ਦੇ ਕੇ ਜਾਂਦਾ ਕੋਈ।